ਜਿਤਾ ਹੈ ਕੈਨ ਨਹੀਂ ਆਏ ਅਦਾਲਤਾਂ ਦੇ ਨੇ ਕੰਮ ਨਾਲ ਰੱਦ ਕਰਾਤੇ ਤਾਂ ਫਿਰ ਤੇ ਸਾਰੇ ਦਿਨੇ ਲਈ ਰੁੱਧਦਾ ਹੈ ਜੇ ਜੇ ਖਦਰ ਰੱਦ ਕਰਤੀ ਫਿਰ ਅਦਾਲਤਾਂ ਦਾ ਫੇਲ ਹੈ ਇਹ ਈਡੀ ਆਕੀ ਹੋਈ ਫਿਰਦੀ ਇਹ ਨੂੰ ਫੇਲ ਹੋਣਾ ਪਊ ਅਦਾਲਤਾਂ ਦਾ ਫੇਲ ਨਹੀਂ ਰਹੇਗੀ ਕੀ ਮਲੂ ਤੂ ਜਿੱਕੇ ਨੇ ਪੇਸ਼ ਹੋਵੇ ਥਿਆ ਕੋ ਪੇਸ਼ ਹੋਣਾ ਪਊਗਾ ਪਰ ਪਾਈ ਅਠਕੜੀਆਂ ਲਾ ਕੇ ਝੂੜੀਆਂ ਸੀ ਜੁੰਡਾਂ ਦੇ ਫੜ ਕੇ ਲੈ ਆਉਂਦੇ ਜੇ ਜਦਾਦ ਦਾ ਐਗੀ ਸ਼ਰਤ ਆਈ ਹੈ ਕਿ ਅਦਾਲਤ ਵੀ ਤਾਂ ਦੰਮੇ ਦੇਖਾਈ ਹਲੇ ਨਿਆਂ ਕਰ ਦਿਓ ਵਾਲਤਨ ਦੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ ਰੱਬ ਦਾ ਹੁਕਮ ਮੰਨ ਕੇ ਆ ਤਾਂ ਉਹਦੇ ਹੁਕਮ ਕਰਦੇ ਆ ਰੱਬ ਨੂੰ ਕਲ ਮੈਨ ਗਲਤ ਕੰਮ ਤੇ ਤਾਂ ਚੱਲਦੀ ਨਹੀਂ ਸਹੀ ਕੰਮ ਦੇ ਕੰਮ ਚਾਹਦੀ ਆ ਤਾਂ ਨਹੀਂ ਐਂ ਜੇ ਪੱਤੀ ਜਮਾਨੀ ਪੁੱਠਾ ਵਜੇ ਇਸ ਤਰ੍ਹਾਂ ਨਿਆਂ ਹੁਣ ਉਹ ਇਹ ਤਾਂ ਨਿਆਂ ਹੋ ਨਹੀਂ ਵਾ ਨਿਆਂ ਕਰਨਾ ਪਊਗਾ ਵਾਲਤਨ ਗਾ ਕੇ ਵਜ ਕੇ ਕਰਨਾ ਪਊਗਾ ਦੁਨੀਆ ਜਾਣੂ ਹੀ ਲੋਕ ਜਾਣਣਗੇ ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤਾਂ ਗਾਂ ਦਰਗਾਹ ਦੀ ਮਾਨ ਹੁੰਦੀ ਇਹਨਾਂ ਦੀ ਉਹਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਨਿਆਂ ਕਰੇ। ਇਹ ਪਿਛਲੇ ਪਹਿਲੇ ਇੱਕ ਵਾਰੀ ਤਰੀਕ ਦੇ ਆਏ ਸੀ ਉਦੋਂ ਕਗਨਾ ਨੇ ਕਿਹਾ ਸੀ ਮੈਨੂੰ ਪੰਜਾਬ ਤੇ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਰਿਹਾ ਤੁਸੀਂ ਕੀ ਅਸੀਂ ਆਖੇ ਕੋਈ ਪੰਜਾਬੀ ਨਾ ਕਿਸੇ ਨੂੰ ਕਿਸਾਨੇ ਕਹਿੰਦੀਆਂ ਜਿਹੜੀਆਂ ਗਨਾਂ ਹੈ ਹੋਣਾ ਤੇ ਉਹਨੂੰ ਖਸਾਖ ਕੇ ਉਹ ਤਾਂ ਆਪਣੇ ਕੰਮਾਂ ਕੀ ਨ ਪੂਰੇਉਂਦੇ ਤੇ ਅੱਗੇ ਵੇਲੇ ਨਹੀਂ ਵਾਲੀ ਗੱਲ ਪੈਣੀ ਤੇ ਅੰਦਰ ਦੀ ਜਾਣਦੀ ਆਹਦੀਏ ਝੂਠ ਮੂਠ ਬਕਦੀਏ ਉਹਦੇ ਅੰਦਰ ਸੱਚਾਈ ਨਹੀਂ ਹੋਰ ਮੰਨਤਾ ਹਕਾਰ ਦੇ ਬੜ ਬੜੇ ਹੰਦਿਆ ਤੇ ਹਕਾਰ ਦੀ ਭਰੀ ਹੈ ਭਾਈ ਸਿੱਧੀ ਹੋ ਕੇ ਜੇ ਕੋਈ ਛਿੜਾ ਹੋਗਾ ਤਾਂ ਗਰਮ ਸਾਥ ਤੇ ਤਾਂ ਨਾ ਉਹ ਸਿੱਧੀ ਨਹੀਂ ਜਿਹੜੇ ਫਰਬ ਦੀ ਕਲਾਕੀ ਹੈ ਕੋਰਟ ਵੱਲੋਂ ਇਹ ਵੀ ਕੰਪੀਟੀਸ਼ਨ ਹੋਈ ਹੈ ਮਾਦਾ ਜੀ ਜੇ ਇਸ 15 ਤਰੀਕ ਤੇ ਨਹੀਂ ਤਾਂ ਉਹਦੇ ਦੀ ਜ਼ਮਾਨਤ ਹੈ ਉਹ ਅਰਜੀ ਕੈਨਸਲ ਹੋ ਜੂਗੀ ਕਿ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ ਅਰੈਸਟ ਵਾਲੀ ਜਿਹੜਾ ਉਹ ਜਾਰੀ ਹੋ ਜਾਣਗੇ ਕੀ ਕਰੋ ਜਾਂ ਫੇ ਜਾਰੀ ਹੋਣਾ ਹੀ ਹੋਣੇ ਵਾਲੀ ਆਪਿਆ ਹੱਥ ਕੜੀ ਲੈ ਕੇ ਉਹਨਾਂ ਦੀ ਕਿਸ਼ ਨੂੰ ਫੜ ਕੇ ਕੜਿਸ ਕੇ ਕੀ ਕਹਨ ਕਿਸੇ ਨਾ ਹੋਈ ਹੈ ਇਹ ਵਾਈ ਵੱਡੀ ਹੈ ਤੇਰਾ ਅਦਾਲਤਾਂ ਤੋਂ ਕੀ ਇਹ ਅਦਾਲਤਾਂ ਫੇਲ ਕਰੰਗੀਆਂ ਇਹਦਾ ਤਾਂ ਫੇਲ ਹੋ ਜਾਣਾ ਤੇ ਫਿਰ ਇਹਨੂੰ ਵੀ ਅਦਾਲਤਾਂ ਜਾਂ ਤੇਨ ਖਰਾਸਤ ਵਾਹੀ ਹੀ ਹੋਈ ਜਿਹੜੀ ਲੱਗੀ ਆਪੀ ਅਦਾਲਤ ਤੋਂ ਨਹੀਂ ਜੀ ਫਿਰਦੀ ਪਰ ਅਦਾਲਤਾਂ ਮਾੜੀਆਂ ਤੇ ਇਹ ਤੱਕ ਨਹੀਂ ਲਗਜੂ ਲਗਜੂ ਪਤਾ ਨਹੀਂ ਮਲੂ ਨਹੀਂ ਆਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ ਜਾਣਾ ਚਾਹੁੰਦੇ ਹੈ ਕੀ ਲੱਗਦਾ ਤੁਹਾਨੂੰ ਹੋਰ ਅਦਾਲਤ ਕਰਨ ਦਾ ਵੀ ਕარი ਤੇ ਦੋ ਦਿਨ ਹੋ ਗਏ ਚਲਾਉਣਾ ਉਹ ਨਹੀਂ ਕਰੂਆ ਉਹ ਵੀ ਨਹੀਂ ਆਸਾ ਤੇ ਲਈ ਕਰੂ ਉਹ ਵੀ ਉਹ ਜਰ ਨਹੀਂ ਤਰਮ ਰਾਹੀ ਨਹੀਂ ਕਰਦਾ ਉਹ ਵੀ ਲੋਕ ਆ ਹੁੰਦੇ ਆ ਕਿ ਰੱਬ ਨੇ ਆਇਆ ਕਰਤਾ ਬੰਦਾ ਆਪਦੇ ਕਰਮਾਂ ਦੇ ਭੋਗ ਹੋ ਗਏ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ ਉਹਨਾਂ ਸਾਰ ਜੋ ਵੀ ਆ ਉਹਦੇ ਕਰਮਾਂ ਦਾ ਫਲ ਪੈਂਦਾ ਹੈ ਤੇਰਾ ਬੰਦਾ ਰੱਬ ਕਿਸੇ ਨੂੰ ਸੁਣਿਆਦਾ ਬੰਦਾ ਆ ਦੇ ਕਰਮਾਂ ਦੇ ਭੋਗ ਉਹ ਲੈ ਪਈ ਜਿਹੜਾ ਕੀਤਾ ਤੇ ਉਹੀ ਭੋਗਣਾ ਪੈਂਦਾ ਸਿੱਧਾ ਹੋ ਕੇ ਭੋਗਿਆ ਆਸਕੇ ਭੋਗ ਲਈ ਕੋਈ ਕੋਈ ਰੋਕੇ ਭੋਗ ਜਿਹੜੇ ਭੋਗਣਾ ਪਊਗਾ ਉਹ ਆਵਾ ਤੁਹਾਨੂੰ ਨੇ ਐਨੇ ਉਹ ਬਾਂਦੇ ਤਾਂ ਬਲੇਸ ਹੀ ਪਹਿਲਾਂ ਤੁਹਾਨੂੰ ਕੋਈ ਗੱਲਬਾਤ ਨਹੀਂ ਮੈਨੂੰ ਨਹੀਂ ਮਿਲੇ ਭਾਈ ਨਹੀਂ ਮਿਲੇ ਅਸਟਾ ਮਸ ਜਿਹੜੇ ਨੇ ਸਰਕਾਰ ਨੇ ਡਰ ਪਾਇਆ ਇਸ ਕਿਸਾਨਾਂ ਨੇ ਕੰਨ ਕਾਨੂੰਨ ਜਿਹੜੇ ਬਣਾਤੇ ਵੀ ਥੇ ਪਲਾਟ ਬਣਾਵਗੇ ਜ਼ਮੀਨਾਂ ਦੇ ਖੋਲਾਂਗੇ ਕਿਸਾਨਾਂ ਤੋਂ